ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ ਵਿੱਚ ਲੋ ਪ੍ਰਾਈਸ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣੀ ਕਲੈਕਸ਼ਨ ਹੈ। ਪਹਿਲਾਂ ਵੀ ਸੂਟ ਪਾਏ ਸੀਗੇ, ਜਿਵੇਂ ਜਦੋਂ ਸੀਜ਼ਨ ਹੁੰਦਾ ਫਿਰ ਸਾਨੂੰ ਉਸੇ ਹਿਸਾਬ ਦੇ ਸੂਟ ਪਾਉਣੇ ਲੱਗਦੇ ਆ, ਪਰ ਹੁਣ ਆਪਾਂ ਜਿਵੇਂ ਕਾਫੀ ਜਿਹੜੇ ਕਾਟਨ ਦੇ ਸੂਟ ਹੈ ਜੀ, ਕਾਫੀ ਲੈਸ ਰੇਟ ਦੇ ਵਿੱਚ ਕੱਢ ਰਹੇ ਹਾਂ। ਤੇ ਅੱਜ ਦੇ ਸੂਟ ਹੋਣਗੇ 1000 1100 ਦੀ ਰੇਂਜ ਦੇ ਵਿੱਚ, 1000 ਦੇ ਸੂਟ ਹੋਣਗੇ ਤੇ 1100 ਦੇ ਪ੍ਰਾਈਸ ਦੇ ਵਿੱਚ ਹੋਣਗੇ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਦੋਂ ਤੁਸੀਂ ਜਿਵੇਂ ਆਪ ਵੀਡੀਓ ਦੇਖਦੇ ਹੋ, ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੇ ਨਿਊ ਨਿਊ ਕਸਟਮਰ ਜੁੜਦੇ ਰਹਿਣ ਤੇ ਸਬਸਕ੍ਰਾਈਬਰ ਵਧਣ ਆਪਣੇ। ਤੇ ਲਾਈਕ ਜ਼ਰੂਰ ਕਰਿਆ ਕਰੋ ਪਲੀਜ਼, ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀਡੀਓ ਨੂੰ। ਕੀ ਪਤਾ ਹੁੰਦਾ ਲਾਸਟ ਵਾਲਾ ਸੂਟ ਹੀ ਆਪਾਂ ਨੂੰ ਜ਼ਿਆਦਾ ਪਸੰਦ ਆਵੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਕੋਈ ਵੀ ਤੁਹਾਨੂੰ ਡਾਊਟ ਹੁੰਦਾ, ਤੁਸੀਂ ਮੇਰੇ ਇਸੇ ਨੰਬਰ ਤੇ ਆਪਣਾ ਮੈਸੇਜ ਕਰਕੇ ਕਨਫਰਮ ਕਰ ਸਕਦੇ ਹੋ ਕੋਈ ਵੀ ਪ੍ਰਾਈਸ, ਕਿਉਂਕਿ ਹਰੇਕ ਸੂਟ ਦੇ ਨਾਲ ਦੀ ਨਾਲ ਦੱਸੀ ਜੇ। ਫਿਰ ਵੀ ਤੁਹਾਨੂੰ ਕੁਝ ਪੁੱਛਣਾ ਹੁੰਦਾ, ਤੁਸੀਂ ਐਨੀ ਟਾਈਮ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਇਸ ਦਾ ਪਹਿਲਾ ਸੂਟ। ਇਹ ਦੇਖੋ, ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ ਇਹ, ਕੋਟੇ ਦੁਪੱਟੇ ਦੇ ਨਾਲ। ਪਹਿਲਾਂ ਪ੍ਰਾਈਸ ਸੀਗਾ 1200 ਇਹਨਾਂ ਦਾ, ਪਰ ਹੁਣ ਜਿਵੇਂ ਅੱਗੇ ਅੱਗੇ ਤਿਉਹਾਰ ਆ ਜਾਣੇ ਆ ਤੇ ਆਪਾਂ ਕਾਟਨ ਦੇ ਸੂਟ ਕਾਫੀ ਜ਼ਿਆਦਾ ਲੈਸ ਰੇਟ ਦੇ ਵਿੱਚ ਕੱਢਾਂਗੇ, ਕਿ ਸੈਟਰਡੇ ਸੈਟਰਡੇ ਤਾਂ ਵੈਸੇ ਹੀ ਲੋ ਪ੍ਰਾਈਸ ਦੇ ਸੂਟ ਕੱਢਦੇ ਹੁੰਦੇ ਆ। ਤੇ ਬੜਾ ਪਿਆਰਾ ਦੇਖੋ ਇਹ ਕਰੀਮ ਪੈਰਟ ਕੰਬੀਨੇਸ਼ਨ ਦੇ ਵਿੱਚ, ਤੇ ਫੈਬਰਿਕ ਬਹੁਤ ਜ਼ਿਆਦਾ ਵਧੀਆ ਜੀ ਇਹਨਾਂ ਦਾ। ਪਿਓਰ ਕਾਟਨ ਦੇ ਸੂਟ ਹੋਣਗੇ ਤੇ ਨਾਲ ਮੈਚਿੰਗ ਬਾਟਮ। ਤੇ ਨਾਲ ਕੋਟੇ ਦਾ ਦੁਪੱਟਾ, ਕੋਟਾ ਦੁਪੱਟਾ। ਬਹੁਤ ਪਿਆਰਾ ਸੂਟ ਹੈ। ਪਹਿਲਾਂ ਇਹ 1200 ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਸੀਗੇ ਮਿਲੇ ਇਹ, ਪਰ ਅੱਜ 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। 1000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਕਿਉਂਕਿ ਇੱਕ ਦੋ ਸੂਟ ਹੈਗੇ ਇਹ, ਜ਼ਿਆਦਾ ਕਲਰ ਆਪਸ਼ਨ ਹੈ ਨਹੀਂ, ਇਸ ਕਰਕੇ 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਪਰਚੇਜ਼ ਕਰ ਸਕਦੇ ਹੋ ਅੱਜ। ਇਹ ਦੇਖੋ, ਬੜਾ ਪਿਆਰਾ ਕਾਟਨ, ਬਹੁਤ ਜ਼ਿਆਦਾ ਵਧੀਆ ਹੈ ਜੀ ਇਹਨਾਂ ਸੂਟਾਂ ਦੀ। ਤੁਸੀਂ ਜੇ ਇਹ ਗਰਮੀਆਂ 'ਚ ਵੀ ਨਹੀਂ ਸਵਾਉਣੇ, ਨੈਕਸਟ ਅਗਲੀ ਗਰਮੀਆਂ ਲਈ ਵੀ ਲੈ ਕੇ ਰੱਖ ਸਕਦੇ ਹੋ ਇਹ ਵਾਲੇ ਸੂਟ। ਵੈਸੇ ਤਾਂ ਆਪਣੇ ਗਰਮੀਆਂ ਕਾਫੀ ਲੰਬੀਆਂ ਚੱਲੀ ਜਾਂਦੀਆਂ। ਇਹ ਦੇਖੋ, ਬਹੁਤ ਪਿਆਰੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਪਿਓਰ ਕਾਟਨ ਦੇ ਵਿੱਚ ਸੂਟ ਤੇ ਨਾਲ ਮੈਚਿੰਗ ਬਾਟਮ। 2.5 ਮੀਟਰ ਦੀ ਸ਼ਰਟ ਹੋਊਗੀ ਜੀ, 2.5 ਮੀਟਰ ਦੀ ਉਹ ਬਾਟਮ। ਦੇਖੋ, ਬੜਾ ਪਿਆਰਾ ਕੋਟਾ ਦੁਪੱਟਾ।
ਬਹੁਤ ਪਿਆਰਾ ਸੌਫਟ ਦੇ ਵਿੱਚ ਕੋਟੇ ਦਾ ਦੁਪੱਟਾ। 1000 ਪ੍ਰਾਈਸ ਹੈ ਜੀ ਅੱਜ ਦਾ ਇਹਨਾਂ ਸੂਟਾਂ ਦਾ। 1000 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ, ਬਹੁਤ ਜ਼ਿਆਦਾ ਫਾਈਨ ਕਾਟਨ ਹੈ। ਨੈਕਸਟ ਹੈਗਾ ਥੋੜਾ ਵੱਡੇ ਪ੍ਰਿੰਟ ਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਹੈ ਇਹ ਵਾਲੇ ਸੂਟ ਦਾ ਵੀ। ਬਹੁਤ ਸੋਹਣਾ ਪ੍ਰਿੰਟ, ਛੋਟੀ ਬੂਟੀ ਦੇ ਵਿੱਚ ਬਾਟਮ ਹੈ ਜੀ ਇਹਦੀ ਤੇ ਨਾਲ ਕੋਟਾ ਦੁਪੱਟਾ, ਕੋਟੇ ਦਾ ਦੁਪੱਟਾ ਨਾਲ। ਬਹੁਤ ਪਿਆਰਾ ਸੂਟ। 1000 ਪ੍ਰਾਈਸ ਹੈ ਜੀ, 1000 ਪ੍ਰਾਈਸ ਹੈ ਜੀ। ਇਹ ਤਿੰਨ ਸੂਟ ਹੈ ਆਪਣੇ ਕੋਲ। ਇਹ ਤਿੰਨ ਸੂਟ ਤੁਸੀਂ 1000 ਦੇ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਤੇ ਨੈਕਸਟ ਦਿਖਾਵਾਂਗੇ ਤੁਹਾਨੂੰ ਕਾਟਨ ਸ਼ਿਮਰ। ਕਾਟਨ ਸ਼ਿਮਰ ਦੇ ਸੂਟ ਦਿਖਾਵਾਂਗੇ। ਬਿਲਕੁਲ ਹੈ ਤਾਂ ਪਿਓਰ ਕਾਟਨ ਹੈ ਜੀ, ਬਹੁਤ ਜ਼ਿਆਦਾ ਫਾਈਨ ਫੈਬਰਿਕ ਹੈ ਇਹ। ਵਿਦਆਊਟ ਲਾਈਨਿੰਗ ਸੂਟ ਬਣਨਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹ ਵਾਲੇ ਸੂਟ ਨੂੰ। ਤੇ ਬਹੁਤ ਜ਼ਿਆਦਾ ਸੌਫਟ ਹੈ, ਕਾਟਨ ਦੇ ਵਿੱਚ ਹੈ ਜੀ ਸੂਟ। ਕਾਟਨ ਦੇ ਵਿੱਚ ਹੈ ਸੂਟ, ਪਿਓਰ ਕਾਟਨ ਦੇ ਵਿੱਚ। ਜਿਹੋ ਜਿਹਾ ਮਰਜ਼ੀ ਤੁਸੀਂ ਕੋਈ ਦੁਪੱਟਾ ਯੂਜ਼ ਕਰ ਸਕਦੇ ਹੋ, ਪਰ ਹਲਕੀ ਹਲਕੀ ਸ਼ਾਈਨ ਹੈ ਜੀ ਇਸ ਫੈਬਰਿਕ ਤੇ। ਇਹ ਜਿਹੜੀ ਸ਼ਾਈਨ ਹੈ, ਕੋਈ ਤੰਦ ਨਹੀਂ ਹੈਗੀ ਐਵੇਂ ਦੀ ਨੀਚੇ। ਇਹ ਦੇਖੋ, ਨੀਚੇ ਤੋਂ ਵੀ ਦੇਖ ਸਕਦੇ ਹੋ, ਕੋਈ ਚੁਭਣ ਵਾਲਾ ਨਹੀਂ ਹੈਗਾ ਬਿਲਕੁਲ ਵੀ। ਤੁਹਾਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ, ਪਰ ਕੱਪੜਾ ਹਲਕਾ ਹਲਕਾ ਸ਼ਾਈਨ ਕਰਦਾ। ਕਾਟਨ ਸ਼ਿਮਰ ਤਾਂ ਹੀ ਕਹਿੰਦੇ ਜੀ, ਹੈ ਪਿਓਰ ਕਾਟਨ ਦਾ ਜੀ ਫੈਬਰਿਕ। ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ, ਨਾ ਇਹ ਤੁਹਾਨੂੰ ਚੁੱਭਣਾ। ਬਹੁਤ ਵਧੀਆ ਸਟੱਫ ਇਹਦਾ। ਪਿਓਰ ਕਾਟਨ ਦੇ ਵਿੱਚ, ਕਾਟਨ ਸ਼ਿਮਰ ਦੇ ਵਿੱਚ ਹਲਕੀ ਹਲਕੀ ਬਹੁਤ ਸੋਹਣੀ ਸ਼ਾਈਨ ਹੈ ਵਿੱਚ, ਤੁਹਾਨੂੰ ਦਿਖ ਰਹੀ ਹੋਣੀ, ਬਹੁਤ ਸੋਹਣੀ ਗੋਲਡਨ ਹਲਕੀ ਹਲਕੀ ਸ਼ਾਈਨ ਦੇ ਵਿੱਚ, ਕਿਉਂਕਿ ਇਹ ਵੀਅਰ ਕਰੇ ਹੋਏ ਜਦ ਆਪਾਂ ਸਟਿਚ ਕਰਾਂਗੇ, ਇਹਨਾਂ ਦੀ ਬਹੁਤ ਪਿਆਰੀ ਲੁੱਕ ਆਣੀ ਹੈ ਜੀ। ਇਹ ਕਾਟਨ ਸ਼ਿਮਰ ਦੇ ਵਿੱਚ ਸੂਟ ਹੈ, ਪ੍ਰਾਈਸ ਹੈਗਾ 1000, 1000 ਪ੍ਰਾਈਸ ਹੈ ਜੀ। ਬਿਨਾਂ ਦੁਪੱਟੇ ਤੋਂ ਸੂਟ ਹੈ ਇਹ। ਇਹਦੇ ਮੈਂ ਤੁਹਾਨੂੰ ਪ੍ਰਿੰਟ ਦਿਖਾਣੀ ਹੈ। ਇਹ ਬਲੂ, ਇਹ ਸੌਰੀ ਬਲੈਕ ਬੇਸ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਸੇਮ ਪ੍ਰਿੰਟ ਦੇ ਵਿੱਚ ਹੈਗਾ ਬਲੂ, ਸੇਮ ਪ੍ਰਿੰਟ ਦੇ ਵਿੱਚ ਹੈ ਬਲੂ। ਬਹੁਤ ਪਿਆਰਾ ਸੇਮ ਪ੍ਰਿੰਟ ਦੇ ਵਿੱਚ ਹੀ ਬਲੂ। ਕਾਟਨ ਸ਼ਿਮਰ ਦੇ ਸੂਟ ਹੈ ਇਹ, ਬਹੁਤ ਜ਼ਿਆਦਾ ਫਾਈਨ ਫੈਬਰਿਕ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ ਅੱਜ ਦੇ ਸਾਰੇ ਸੂਟ। ਜਿੰਨੇ ਸੂਟ ਮੈਂ ਤੁਹਾਨੂੰ ਦਿਖਾਉਣੇ ਆ, ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ ਸਾਰੇ। ਇਹ ਦੇਖੋ, ਬਹੁਤ ਸੋਹਣਾ ਬਲੂ ਬੇਸ ਹੈ ਇਹਦਾ, ਪ੍ਰਿੰਟਿੰਗ ਬੜੀ ਪਿਆਰੀ ਹੈ। ਇਹਦੇ ਵਿੱਚ ਹੀ ਹੈਗਾ ਨੈਕਸਟ ਸੇਮ ਪ੍ਰਿੰਟ ਦੇ ਵਿੱਚ ਹੀ, ਸੇਮ ਪ੍ਰਿੰਟ ਦੇ ਵਿੱਚ ਬਹੁਤ ਪਿਆਰਾ ਸੂਟ। ਇਹ ਤਿੰਨ ਸੂਟ ਮੈਂ ਇੱਕ ਪ੍ਰਿੰਟ ਦੇ ਵਿੱਚ ਤੁਹਾਨੂੰ ਦਿਖਾਏ ਆ। ਪ੍ਰਾਈਸ ਹੈਗਾ 1000, 1000 ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਆਪਣੇ ਕਾਟਨ ਸ਼ਿਮਰ ਦੇ ਵਿੱਚ ਹੈ ਜੀ ਸੂਟ ਤੇ ਬਹੁਤ ਵਧੀਆ। ਕੀ ਪਤਾ ਤੁਸੀਂ ਕਾਫੀ ਵੱਧ ਰੇਂਜ ਦੇ ਵਿੱਚ ਐਵੇਂ ਦੇ ਸੂਟ ਲਏ ਹੋਣੇ, ਪਰ ਆਪਾਂ ਕੋਲ ਜਿਸ ਰੇਟ ਤੋਂ ਆਉਂਦੇ ਹਾਂ, ਆਪਾਂ ਉਸੇ ਹਿਸਾਬ ਦੇ ਤੁਹਾਨੂੰ ਸੂਟ ਦਿਖਾਉਂਦੇ ਹਾਂ। ਇਹ ਦੇਖੋ, ਬਹੁਤ ਪਿਆਰਾ ਇਹਦਾ ਪ੍ਰਿੰਟ, ਕਾਟਨ ਸ਼ਿਮਰ ਦੇ ਵਿੱਚ ਸੂਟ ਹੈ। ਪ੍ਰਿੰਟਿੰਗ ਬੜੀ ਪਿਆਰੀ ਹੈ। 1000 ਪ੍ਰਾਈਸ ਦੇ ਨਾਲ, 1000 ਪ੍ਰਾਈਸ ਦੇ ਨਾਲ ਆਪਣਾ ਇਹ ਬਿਨਾਂ ਦੁਪੱਟੇ ਤੋਂ ਹੈ ਜੀ ਸੂਟ, ਵਿਦਆਊਟ ਲਾਈਨਿੰਗ ਹੀ ਸੂਟ ਬਣਨਗੇ। ਪ੍ਰਿੰਟਿੰਗ ਇੱਕ ਤੋਂ ਇੱਕ ਸੋਹਣੀ ਪ੍ਰਿੰਟਿੰਗ ਹੈ। ਕਈ ਵਾਰ ਆਪਣੇ ਕੋਲ ਕੋਈ ਦੁਪੱਟੇ ਪਏ ਵੀ ਹੁੰਦੇ ਆ ਘਰੇ, ਉਹ ਦੁਪੱਟੇ ਵੀ ਐਵੇਂ ਦੇ ਸੂਟਾਂ ਦੇ ਨਾਲ ਆਪਾਂ ਰੀਯੂਜ਼ ਕਰ ਸਕਦੇ ਹੋ, ਕਿਉਂਕਿ 1000 ਪ੍ਰਾਈਸ ਹੈ ਜੀ, ਕੋਈ ਲਾਈਨਿੰਗ ਨਹੀਂ ਲੱਗਣੀ ਤੇ ਫੈਬਰਿਕ ਬਹੁਤ ਫਾਈਨ ਹੈ। ਤੁਹਾਨੂੰ 15-1500, 14-1400 ਦੇ ਸੂਟ ਮਿਲੇ ਹੋਣੇ ਇਹ ਵਾਲੇ, ਪਰ ਜਿਨ੍ਹਾਂ ਨੇ ਹਜੇ ਨਹੀਂ ਲਏ ਜਾਂ ਪਹਿਲਾਂ ਵੀ ਲਏ ਹੋਏ ਆ, ਦੁਬਾਰਾ ਲੈਣ ਬਾਰੇ ਸੋਚ ਰਹੇ ਹੋ, ਤਾਂ ਅੱਜ ਤੁਹਾਡੇ ਲਈ ਲੋਟਰੀ ਹੈ ਜੀ। 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਤੇ ਪ੍ਰਿੰਟਿੰਗ ਇੱਕ ਤੋਂ ਇੱਕ ਸੋਹਣੀ ਪ੍ਰਿੰਟਿੰਗ ਹੈ ਸਾਰੇ ਸੂਟਾਂ ਦੀ। ਜਿਹੜਾ ਜਿਹੜਾ ਦੁਪੱਟਾ ਤੁਹਾਡੇ ਕੋਲ ਹੈਗਾ, ਉਹਨਾਂ ਦੇ ਹਿਸਾਬ ਨਾਲ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ। ਦੇਖੋ ਕਿੰਨਾ ਪਿਆਰਾ ਪੀਚ ਪਿੰਕ ਪ੍ਰਿੰਟ, ਬਹੁਤ ਸੋਹਣਾ। ਜਿਨ੍ਹਾਂ ਕੋਲ ਪੀਚ ਜੇ ਪਿੰਕ ਜੇ ਕਲਰ ਦਾ ਦੁਪੱਟਾ ਬਹੁਤ ਸੋਹਣਾ ਲੱਗਣਾ ਇਹਦੇ ਨਾਲ। ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਵਾ ਸਕਦੇ ਆ, ਪਾਈਪਿੰਗ ਵਗੈਰਾ ਦੀ ਡਿਜ਼ਾਈਨਿੰਗ ਅੱਜ ਕੱਲ੍ਹ ਬਹੁਤ ਵਧੀਆ ਚੱਲ ਰਹੀ ਹੈ, ਕਿਉਂਕਿ ਫੈਬਰਿਕ ਚੱਲਣ ਵਾਲਾ ਹੈ, ਬਹੁਤ ਸੋਹਣਾ ਫੈਬਰਿਕ ਹੈ। ਇਹ ਦੇਖੋ, ਇਹਦਾ ਪ੍ਰਿੰਟ ਕਿੰਨਾ ਸੋਹਣਾ, ਕਰੀਮ ਬੇਸ ਤੇ। ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਹੈ। ਵਿਦਆਊਟ ਦੁਪੱਟਾ ਸੂਟ ਹੈ ਜੀ, ਕਾਟਨ ਸ਼ਿਮਰ ਦੇ ਵਿੱਚ, 1000 ਪ੍ਰਾਈਸ ਦੇ ਨਾਲ, 1000 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਦੇਖੋ, ਨੈਕਸਟ ਆ ਗਿਆ, ਬਹੁਤ ਹੀ ਸੋਹਣਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਹੁਤ ਪਿਆਰਾ। ਇਸ ਦੇ ਨਾਲ ਵੀ ਮਹਿੰਦੀ ਪੈਰਟ ਜੇ ਕਲਰ ਦਾ ਤੁਸੀਂ ਦੁਪੱਟਾ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਰੈਡੀ ਹੋਣਾ। ਇਹਨਾਂ ਦੇ ਨਾਲ ਦੇ ਆਪਣੇ ਕੋਲ ਦੋ ਦੋ ਸੂਟ ਵੀ ਹੈਗੇ ਆ, ਜਿਨ੍ਹਾਂ ਨੇ ਸੇਮ ਸੂਟ ਵੀ ਲੈਣੇ ਆ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਕਾਟਨ ਸ਼ਿਮਰ ਦੇ ਵਿੱਚ ਸੂਟ ਹੈ, ਆਲ ਓਵਰ ਸੂਟ ਹੈ ਜੀ ਇਹ, ਬਹੁਤ ਪਿਆਰਾ ਪਿਓਰ ਕਾਟਨ ਦੇ ਵਿੱਚ, ਬਸ ਹਲਕੀ ਹਲਕੀ ਸ਼ਾਈਨ ਹੈ ਜੀ ਫੈਬਰਿਕ ਦੇ ਵਿੱਚ, ਤਾਂ ਕਰਕੇ ਇਹ ਤੁਹਾਨੂੰ ਬਹੁਤ ਪਿਆਰੇ ਹੈ। ਗਰਮੀਆਂ ਦਾ ਫੈਬਰਿਕ ਹੈ ਜੀ ਸਾਰਾ। ਇਹ ਮੈਂ ਤੁਹਾਨੂੰ ਕਾਟਨ ਸ਼ਿਮਰ ਦੇ ਵਿੱਚ ਦਿਖਾਏ ਆ ਸੂਟ ਵਿਦਆਊਟ ਦੁਪੱਟਾ, 1000 ਪ੍ਰਾਈਸ ਹੈ ਜੀ, 1000 ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਦਿਖਾਵਾਂਗੇ ਕ੍ਰਸ਼ ਕਾਟਨ ਦੇ ਵਿੱਚ, SK brand ਦੀ ਕ੍ਰਸ਼ ਕਾਟਨ ਹੈ ਜੀ। ਇਹ ਵੀ ਅੱਜ ਆਫਰ ਤੇ ਹੈ, ਇਹ ਵੀ ਸੂਟ ਅੱਜ ਤੁਹਾਨੂੰ ਆਫ ਦੇ ਵਿੱਚ ਮਿਲ ਰਹੇ ਹੈ।
ਪ੍ਰਿੰਟ ਦੇਖੋ, ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਵੀ ਲਏ ਹੋਏ ਆ ਸੂਟ, ਤੁਸੀਂ ਦੁਬਾਰਾ ਰਿਪੀਟ ਲੈ ਸਕਦੇ ਹੋ ਸੂਟ। ਬਿਨਾਂ ਲਾਈਨਿੰਗ ਤੋਂ ਸੂਟ ਬਣਦਾ ਤੇ ਪਾਏ ਦਾ ਬਿਲਕੁਲ ਪਤਾ ਹੀ ਨਹੀਂ ਲੱਗਦਾ ਇਹ ਵਾਲੇ ਸੂਟ ਦਾ ਵੀ ਪਾਇਆ ਹੋਇਆ ਆਪਾਂ ਨੇ ਸੂਟ। ਇੰਨਾ ਲਾਈਟ weight suit ਹੈ ਤੇ ਬੜਾ ਪਿਆਰਾ ਗਾਜਰੀ ਕਲਰ ਦੀ ਬਾਟਮ, ਇਸ ਦੇ ਨਾਲ ਪਲੇਨ ਬਾਟਮ ਹੈ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ ਤੇ ਪ੍ਰਾਈਸ ਹੈਗਾ 1100, 1100 ਪ੍ਰਾਈਸ ਹੈ ਜੀ। 1100 ਪ੍ਰਾਈਸ ਹੈ ਅੱਜ ਦਾ ਇਹਨਾਂ ਸੂਟਾਂ ਦਾ। ਆਫਰ ਦੇ ਵਿੱਚ ਸੂਟ ਹੈ ਜੀ ਅੱਜ ਦੇ, ਕਾਫੀ ਜ਼ਿਆਦਾ ਲੈਸ ਰੇਟ ਦੇ ਵਿੱਚ। ਇਹ ਤੁਸੀਂ 1100 ਦੇ ਵਿੱਚ ਅੱਜ ਸੂਟ ਲੈ ਸਕਦੇ ਹੋ। ਇਹ ਸਿੰਗਲ ਹੀ ਹੈ। ਨੈਕਸਟ ਸੂਟ ਦਿਖਾਉਂਦੇ ਆ, ਮਸਟਰਡ ਕਲਰ। ਪ੍ਰਿੰਟ ਸਾਰੇ ਹੀ ਬਹੁਤ ਪਿਆਰੇ ਆ ਇਹਨਾਂ ਦੇ, ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ। ਵਿਦਆਊਟ ਲਾਈਨਿੰਗ ਬਣਨਗੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਨਾਲ matching bottom crush cotton SK brand ਦੀ, ਨਾਲ ਪਿਓਰ ਕੈਮਰਿਕ ਕਾਟਨ ਦੀ ਬਾਟਮ ਪਲੇਨ। 1100 ਪ੍ਰਾਈਸ ਹੈ ਜੀ। 1100 ਪ੍ਰਾਈਸ ਦੇ ਨਾਲ ਅੱਜ ਦੇ ਸੂਟ ਇਹ ਵਾਲੇ ਕ੍ਰਸ਼ ਕਾਟਨ ਦੇ, SK brand ਦੀ ਕ੍ਰਸ਼ ਕਾਟਨ ਹੈ ਜੀ। ਨੈਕਸਟ ਆ ਗਿਆ, ਬੜਾ ਪਿਆਰਾ ਵੀ ਗਾਜਰੀ ਕਲਰ ਦੇ ਵਿੱਚ ਹੈ, ਜਿਹੜਾ ਮੈਂ ਤੁਹਾਨੂੰ ਮਸਟਰਡ ਦਿਖਾਇਆ, ਸੇਮ ਇਹਦੇ ਨਾਲ ਦਾ ਸੂਟ, ਬਹੁਤ ਪਿਆਰਾ ਜਿਹਾ ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹਨਾਂ ਤੇ ਬਾਟਮਸ ਤੇ ਵਰਕ ਵੀ ਆਪਾਂ ਨੇ ਕਰਾਇਆ ਸੀਗਾ ਬਾਟਮਸ ਤੇ। ਬਹੁਤ ਪਿਆਰਾ ਗਾਜਰੀ ਕਲਰ ਦੇ ਵਿੱਚ ਹੈ ਜੀ। ਪ੍ਰਾਈਸ ਹੈਗਾ 1100। ਨੈਕਸਟ ਹੈਗਾ, ਨੈਕਸਟ ਪ੍ਰਿੰਟ ਪਰਪਲ ਕਲਰ ਦੇ ਵਿੱਚ ਸੂਟ ਹੈ ਜੀ ਇਹ। ਬੜਾ ਸੋਹਣਾ ਵੱਡੇ ਪ੍ਰਿੰਟ ਦੇ ਵਿੱਚ purple colour, crush cotton SK brand ਦੀ। ਇਹ ਦੇਖੋ, ਬਹੁਤ ਪਿਆਰਾ ਪ੍ਰਿੰਟ ਹੀ ਬਹੁਤ ਸੋਹਣਾ, ਵਿਦਆਊਟ ਲਾਈਨਿੰਗ ਸੂਟ ਬਣਨਗੇ ਇਹ ਵਾਲੇ ਤੇ ਨਾਲ ਪਰਪਲ ਕਲਰ ਦੀ ਉਹ ਬਾਟਮ ਹੈ ਜੀ। ਇਹ ਦੇਖੋ, ਇਹ ਹੈਗੀ ਇਸ ਦੀ ਬਾਟਮ। ਇੱਕ ਤੋਂ ਇੱਕ ਸੋਹਣੇ ਸੂਟ, ਵਿਦਆਊਟ ਲਾਈਨਿੰਗ ਬਣਨਗੇ ਸਾਰੇ ਸੂਟ। 1100 ਪ੍ਰਾਈਸ ਦੇ ਨਾਲ ਸੂਟ ਆਪਣੇ ਅੱਜ ਦੇ। ਨੈਕਸਟ ਸੂਟ ਆ ਗਿਆ, ਬਹੁਤ ਪਿਆਰਾ ਪ੍ਰਿੰਟ ਹੈ। ਜਿਹੜਾ ਪਰਪਲ ਦਿਖਾਇਆ ਉਹਦੇ ਨਾਲ ਦਾ ਹੀ ਪ੍ਰਿੰਟ ਹੈ। ਕਈਆਂ ਨੇ ਸੇਮ ਸੂਟ, ਮੈਂ ਤਾਂ ਹੀ ਕਹਿੰਦੀ ਹੁੰਦੀ ਘਰੇ ਕਈ ਵਾਰ ਦੋ ਦੋ ਸੂਟ ਵੀ ਲੈਣੇ ਆ ਤਾਂ ਤੁਸੀਂ ਲੈ ਸਕਦੇ ਹੋ ਜੀ ਇਹ ਵਾਲੇ ਸੂਟ। ਜਿੰਨਾ ਮਰਜ਼ੀ ਇਹਨਾਂ ਨੂੰ ਹੰਡਾਓ ਪਾਓ। ਇੱਕ ਤਾਂ ਰੇਂਜ ਵਾਈਜ਼ ਤੁਹਾਨੂੰ ਬਹੁਤ ਸਹੀ ਰੇਟ 'ਚ ਪੈ ਰਹੇ ਹੈ। 1100 ਪ੍ਰਾਈਸ ਹੈ ਜੀ ਇਹਨਾਂ ਦਾ। ਤੇ ਨੈਕਸਟ ਹੈਗਾ ਫਰੋਜ਼ੀ ਕਲਰ। ਫਰੋਜ਼ੀ ਕਲਰ ਇਹ ਸੇਮ ਦੇ ਵਿੱਚ ਹੈ, ਜਿਹੜਾ ਮੈਂ ਤੁਹਾਨੂੰ ਪਹਿਲਾਂ ਪਰਪਲ ਦਿਖਾਇਆ, ਫਿਰ ਗਾਜਰੀ ਕਲਰ ਦਿਖਾਇਆ, ਉਹਦੇ ਵਿੱਚ ਹੀ ਫਰੋਜ਼ੀ ਕਲਰ।
ਇਸ ਦੀ ਮੈਚਿੰਗ ਬਾਟਮ ਨਾਲ ਬਹੁਤ ਪਿਆਰਾ ਕਲਰ ਕੰਬੀਨੇਸ਼ਨ। ਪ੍ਰਾਈਸ ਹੈਗਾ 1100, 1100 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਸੂਟ। SK brand ਦੇ ਕ੍ਰਸ਼ ਕਾਟਨ ਦੇ ਵਿੱਚ ਸੂਟ ਹੈ ਜੀ ਇਹ। ਨੈਕਸਟ ਹੈਗਾ blue colour, dark navy blue colour ਹੈ ਜੀ। ਡਾਰਕ ਨੇਵੀ ਬਲੂ ਕਲਰ ਹੈ, ਨਾਲ ਹੈਗੀ ਨਾਲ ਸੇਮ ਨੇਵੀ ਬਲੂ ਕਲਰ ਦੀ ਉਹ ਬਾਟਮ। ਮੈਚਿੰਗ ਸੂਟ ਹੈ ਵਿਦਆਊਟ ਦੁਪੱਟਾ, ਕ੍ਰਸ਼ ਕਾਟਨ ਦੇ ਵਿੱਚ SK brand ਦੇ, 1100 ਪ੍ਰਾਈਸ ਦੇ ਨਾਲ, 1100 ਪ੍ਰਾਈਸ ਦੇ ਨਾਲ ਆਪਣੇ ਸੂਟ। ਤੇ ਇਹ ਸੇਮ ਦੇ ਵਿੱਚ ਹੈਗਾ, ਦੇਖੋ ਬੜਾ ਪਿਆਰਾ ਜਿਹਾ ਬਲੈਕ, ਬਲੂ ਦਿਖਾਇਆ ਜਿਹੜਾ ਮੈਂ ਤੁਹਾਨੂੰ, ਸੇਮ ਦੇ ਵਿੱਚ ਹੈਗਾ ਬਲੈਕ। ਪ੍ਰਿੰਟ ਬੜਾ ਪਿਆਰਾ ਤੇ ਨਾਲ ਬਲੈਕ ਕਲਰ ਦੀ ਉਹ ਬਾਟਮ। ਦੇਖੋ ਕਿੰਨਾ ਸੋਹਣਾ ਬਲੈਕ। 1100 ਪ੍ਰਾਈਸ ਹੈ ਜੀ ਕ੍ਰਸ਼ ਕਾਟਨ ਸੂਟਸ ਦਾ, ਵਿਦਆਊਟ ਦੁਪੱਟਾ ਸੂਟ ਹੈ ਜੀ 1100 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.